1 ਜੁਲਾਈ ਤੋਂ ਦੇਸ਼ ਦੇ ਅੰਦਰ ਤਿੰਨ ਨਵੇਂ ਅਪਰਾਧਿਕ ਕਾਨੂੰਨ ਲਾਗੂ ਹੋ ਗਏ ਹਨ ਅਤੇ ਕਾਨੂੰਨ ਦੇ ਇਹ ਕੋਡ ਭਾਰਤੀ ਸਿਵਲ ਡਿਫੈਂਸ ਕੋਡ, ਭਾਰਤੀ ਨਿਆਇਕ ਸੰਹਿਤਾ ਅਤੇ ਭਾਰਤੀ ਸਬੂਤ ਐਕਟ ਹਨ। ਨਵੇਂ ਕਾਨੂੰਨਾਂ ਦੇ ਵਿੱਚ ਕੁਝ ਧਾਰਾਵਾਂ ਨੂੰ ਹਟਾ ਕੇ ਤੇ ਕੁਝ ਨਵੀਆਂ ਧਾਰਾਵਾਂ ਜਿਹੜੀਆਂ ਉਹ ਜੋੜੀਆਂ ਗਈਆਂ ਨੇ। ਕਾਨੂੰਨ ਦੇ ਵਿੱਚ ਨਵੀਆਂ ਸ਼ਾਮਲ ਹੋਣ ਤੋਂ ਬਾਅਦ, ਧਾਰਾਵਾਂ ਸ਼ਾਮਲ ਹੋਣ ਤੋਂ ਬਾਅਦ ਆਮ ਲੋਕਾਂ ਦੇ ਨਾਲ ਨਾਲ ਪੁਲਿਸ, ਵਕੀਲਾਂ, ਅਦਾਲਤਾਂ ਦੇ ਕੰਮਕਾਜ ਦੇ ਵਿੱਚ ਜਿਹੜਾ ਕਾਫੀ ਬਦਲਾਅ ਆ ਜਾਵੇਗਾ। ਨਵੇਂ ਕਾਨੂੰਨਾਂ ਦਾ ਉਹਨਾਂ ਦੇ ਕੇਸਾਂ ਦੀ ਜਾਂਚ ਅਤੇ ਸੁਣਵਾਈ ਤੇ ਜਿਹੜਾ ਕੋਈ ਅਸਰ ਨਹੀਂ ਪਵੇਗਾ, ਜੋ ਕਿ 1 ਜੁਲਾਈ ਤੋਂ ਪਹਿਲਾਂ ਦਰਜ ਕੀਤੇ ਗਏ ਸਨ। 1 ਜੁਲਾਈ ਤੋਂ ਸਾਰੇ ਹੀ ਅਪਰਾਧ ਨਵੇਂ ਕਾਨੂੰਨ ਤਹਿਤ ਜਿਹੜੇ ਉਹ ਦਰਜ ਕੀਤੇ ਜਾਣਗੇ। ਅਦਾਲਤਾਂ ਵਿੱਚ ਪੁਰਾਣੇ ਕੇਸਾਂ ਦੀ ਸੁਣਵਾਈ ਪੁਰਾਣੇ ਕਾਨੂੰਨ ਤਹਿਤ ਹੀ ਹੋਵੇਗੀ। ਨਵੇਂ ਕਾਨੂੰਨ ਦੇ ਦਾਇਰੇ ਦੇ ਵਿੱਚ ਨਵੇਂ ਕੇਸਾਂ ਦੀ ਜਾਂਚ ਅਤੇ ਸੁਣਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਅਪਰਾਧਾਂ ਰਾਹੀਂ ਪ੍ਰਚਲਿਤ ਧਾਰਾਵਾਂ ਹੁਣ ਜਿਹੜੀਆਂ ਉਹ ਬਦਲ ਗਈਆਂ ਨੇ। ਇਸ ਲਈ ਅਦਾਲਤ, ਪੁਲਿਸ ਅਤੇ ਪ੍ਰਸ਼ਾਸਨ ਨੂੰ ਵੀ ਨਵੀਆਂ ਧਾਰਾਵਾਂ ਦਾ ਜਿਹੜਾ ਅਧਿਐਨ ਕਰਨਾ ਹੋਵੇਗਾ। ਲਾਅ ਦੇ ਵਿਦਿਆਰਥੀਆਂ ਨੂੰ ਵੀ ਹੁਣ ਆਪਣੇ ਗਿਆਨ ਨੂੰ ਜਿਹੜਾ ਉਹ ਅਪਡੇਟ ਕਰਨਾ ਹੋਵੇਗਾ। ਇੰਡੀਅਨ ਪੀਨਲ ਕੋਡ ਦੀਆਂ ਜਿਹੜੀਆਂ 484 ਧਾਰਾਵਾਂ ਸਨ, ਜੋ ਕਿ ਭਾਰਤੀ ਸਿਵਲ ਡਿਫੈਂਸ ਕੋਡ ਦੀਆਂ 531 ਧਾਰਾਵਾਂ ਹਨ। ਇਸ ਦੇ ਵਿੱਚ ਆਡੀਓ, ਵੀਡੀਓ ਦੇ ਰਾਹੀਂ ਇਲੈਕਟ੍ਰੋਨਿਕ ਤਰੀਕੇ ਦੇ ਨਾਲ ਸਬੂਤ ਇਕੱਠੇ ਕਰਨ ਨੂੰ ਮਹੱਤਵ ਦਿੱਤਾ ਗਿਆ। ਨਵੇਂ ਕਾਨੂੰਨ ਦੇ ਵਿੱਚ ਕਿਸੇ ਵੀ ਅਪਰਾਧ ਲਈ ਵੱਧ ਤੋਂ ਵੱਧ ਸਜ਼ਾ ਕੱਟ ਚੁੱਕੇ ਕੈਦੀਆਂ ਨੂੰ ਪ੍ਰਾਈਵੇਟ ਬਾਂਡ ਤੇ ਜਿਹੜਾ ਰਿਹਾਅ ਕਰਨ ਦੀ ਵਿਵਸਥਾ ਹੈ। ਕੋਈ ਵੀ ਨਾਗਰਿਕ ਕਿਸੇ ਵੀ ਅਪਰਾਧ ਦੇ ਮਾਮਲੇ ਦੇ ਵਿੱਚ ਕਿਸੇ ਵੀ ਥਾਣੇ ਦੇ ਵਿੱਚ ਜ਼ੀਰੋ FIR ਦਰਜ ਕਰ ਸਕਦਾ ਹੈ ਤੇ ਇਸ ਨੂੰ 15 ਦਿਨਾਂ ਦੇ ਅੰਦਰ ਅਸਲ ਅਧਿਕਾਰ ਖੇਤਰ, ਯਾਨੀ ਉਸ ਖੇਤਰ ਦੇ ਵਿੱਚ ਭੇਜਣਾ ਹੋਵੇਗਾ ਜਿੱਥੇ ਅਪਰਾਧ ਹੋਇਆ ਹੈ। ਕਿਸੇ ਵੀ ਸਰਕਾਰੀ ਅਧਿਕਾਰੀ ਜਾਂ ਪੁਲਿਸ ਅਧਿਕਾਰੀ ਵਿਰੁੱਧ ਮੁਕੱਦਮਾ ਚਲਾਉਣ ਦੇ ਲਈ ਸੰਬੰਧਿਤ ਅਥਾਰਟੀ 120 ਦਿਨਾਂ ਦੇ ਅੰਦਰ ਅੰਦਰ ਜਿਹੜੀ ਆ ਉਹਨਾਂ ਨੂੰ ਇਜਾਜ਼ਤ ਦੇਵੇਗੀ ਤੇ ਜੇਕਰ ਇਜਾਜ਼ਤ ਨਹੀਂ ਦਿੱਤੀ ਜਾਂਦੀ ਤਾਂ ਇਸ ਨੂੰ ਵੀ ਧਾਰਾ ਜਿਹੜਾ ਉਹ ਮੰਨਿਆ ਜਾਵੇਗਾ। FIR ਦਰਜ ਹੋਣ ਦੇ 90 ਦਿਨਾਂ ਦੇ ਅੰਦਰ ਚਾਰਜ ਸ਼ੀਟ ਨੂੰ ਦਾਇਰ ਕਰਨਾ ਜਿਹੜਾ ਉਹ ਜ਼ਰੂਰੀ ਹੋਵੇਗਾ। ਚਾਰਜ ਸ਼ੀਟ ਦਾਇਰ ਕਰਨ ਤੋਂ ਬਾਅਦ ਅਦਾਲਤ ਨੂੰ 60 ਦਿਨਾਂ ਦੇ ਅੰਦਰ ਦੋਸ਼ ਤੈਅ ਕਰਨੇ ਹੋਣਗੇ। ਅਦਾਲਤ ਨੂੰ ਕੇਸ ਦੀ ਸੁਣਵਾਈ ਪੂਰੀ ਹੋਣ ਦੇ 30 ਦਿਨਾਂ ਦੇ ਅੰਦਰ ਜਿਹੜਾ ਆਪਣਾ ਫੈਸਲਾ ਉਹ ਸੁਣਾਉਣਾ ਹੋਵੇਗਾ। ਇਸ ਤੋਂ ਬਾਅਦ 7 ਦਿਨਾਂ ਦੇ ਅੰਦਰ ਫੈਸਲੇ ਦੀ ਜਿਹੜੀ ਕਾਪੀ ਆ ਉਹ ਦੇਣੀ ਹੋਵੇਗੀ।
ਹਿਰਾਸਤ ਵਿੱਚ ਲਏ ਗਏ ਵਿਅਕਤੀ ਬਾਰੇ ਆਨਲਾਈਨ ਅਤੇ ਆਫਲਾਈਨ ਜਾਣਕਾਰੀ ਦੇ ਨਾਲ-ਨਾਲ ਪੁਲਿਸ ਨੂੰ ਉਸ ਦੇ ਪਰਿਵਾਰ ਨੂੰ ਲਿਖਤੀ ਜਿਹੜੀ ਜਾਣਕਾਰੀ ਆ, ਉਹ ਦੇਣੀ ਪਵੇਗੀ। ਔਰਤਾਂ ਦੇ ਕੇਸਾਂ ਦੇ ਵਿੱਚ ਜੇਕਰ ਥਾਣੇ ਵਿੱਚ ਕੋਈ ਮਹਿਲਾ ਕਾਂਸਟੇਬਲ ਹੈ, ਤਾਂ ਉਸ ਦੀ ਹਾਜ਼ਰੀ ਦੇ ਵਿੱਚ ਪੀੜਤ ਔਰਤ ਦਾ ਜਿਹੜਾ ਬਿਆਨ ਹੈ, ਉਹ ਔਰਤ ਹੀ, ਮਹਿਲਾ ਕਾਂਸਟੇਬਲ ਹੀ ਜਿਹੜਾ ਉਹ ਦਰਜ ਉਸ ਨੂੰ ਹੀ ਕਰਨੇ ਪੈਣਗੇ। ਭਾਰਤੀ ਸਿਵਲ ਸੁਰੱਖਿਆ ਕੋਡ ਦੇ ਵਿੱਚ ਕੁੱਲ 531 ਧਾਰਾਵਾਂ ਹਨ। ਇਸ ਦੀਆਂ 100 ਜਿਹੜੀਆਂ 77 ਧਾਰਾਵਾਂ ਨੇ, ਉਹਨਾਂ ਦੇ ਵਿੱਚ ਸੋਧ ਕੀਤੀ ਗਈ ਹੈ। ਇਸ ਤੋਂ ਇਲਾਵਾ 14 ਧਾਰਾਵਾਂ ਨੂੰ ਜਿਹੜਾ ਪੂਰੀ ਤਰ੍ਹਾਂ ਹਟਾ ਦਿੱਤਾ ਗਿਆ ਹੈ। ਇਸ ਵਿੱਚ 9 ਨਵੇਂ ਸੈਕਸ਼ਨ ਅਤੇ ਕੁੱਲ 39 ਉਪ ਧਾਰਾਵਾਂ ਜਿਹੜੀਆਂ ਉਹ ਜੋੜੀਆਂ ਗਈਆਂ ਨੇ ਤੇ ਹੁਣ ਇਸ ਤਹਿਤ ਮੁਕੱਦਮੇ ਦੌਰਾਨ ਗਵਾਹਾਂ ਦੇ ਬਿਆਨ ਵੀਡੀਓ ਕਾਨਫਰੈਂਸਿੰਗ ਰਾਹੀਂ ਰਿਕਾਰਡ ਕੀਤੇ ਜਾ ਸਕਦੇ ਨੇ ਤੇ 2027 ਤੋਂ ਪਹਿਲਾਂ ਦੇਸ਼ ਦੀਆਂ ਸਾਰੀਆਂ ਅਦਾਲਤਾਂ ਦਾ ਕੰਪਿਊਟਰੀਕਰਨ ਹੈ ਜਿਹੜਾ ਉਹ ਹੋ ਜਾਵੇਗਾ। ਭਾਰਤ ਸਬੂਤ ਐਕਟ ਦੇ ਵਿੱਚ ਕੁੱਲ 170 ਧਾਰਾਵਾਂ ਹਨ ਤੇ ਹੁਣ ਤੱਕ ਇੰਡੀਅਨ ਐਵੀਡੈਂਸ ਐਕਟ ਦੇ ਵਿੱਚ 167 ਧਾਰਾਵਾਂ ਸਨ ਤੇ ਨਵੇਂ ਕਾਨੂੰਨ ਦੇ ਵਿੱਚ 6 ਧਾਰਾਵਾਂ ਨੂੰ ਜਿਹੜਾ ਉਹ ਰੱਦ ਕਰ ਦਿੱਤਾ ਗਿਆ ਹੈ। ਇਸ ਐਕਟ ਦੇ ਵਿੱਚ ਦੋ ਨਵੀਆਂ ਧਾਰਾਵਾਂ ਅਤੇ 6 ਉਪ ਧਾਰਾਵਾਂ ਜਿਹੜੀਆਂ ਉਹ ਜੋੜੀਆਂ ਗਈਆਂ ਨੇ। ਇਸ ਵਿੱਚ ਗਵਾਹਾਂ ਦੀ ਜਿਹੜੀ ਸੁਰੱਖਿਆ, ਉਹਦਾ ਵੀ ਪ੍ਰਬੰਧ ਹੈ। ਦਸਤਾਵੇਜ਼ ਵਾਂਗ ਇਲੈਕਟ੍ਰੋਨਿਕ ਸਬੂਤ ਵੀ ਅਦਾਲਤ ਦੇ ਵਿੱਚ ਜਾਇਜ਼ ਹੋਣਗੇ ਅਤੇ ਇਸ ਵਿੱਚ ਈਮੇਲ, ਮੋਬਾਈਲ ਫੋਨ, ਇੰਟਰਨੈਟ ਆਦਿ ਦੇ ਤੋਂ ਪ੍ਰਾਪਤ ਜਿਹੜੇ ਸਬੂਤ ਆ, ਉਹ ਵੀ ਸ਼ਾਮਲ ਹੋਣਗੇ। ਔਰਤਾਂ ਅਤੇ ਬੱਚਿਆਂ ਨਾਲ ਸੰਬੰਧਿਤ ਜਿਹੜੇ ਅਪਰਾਧ ਹੈ, ਇਹਨਾਂ ਮਾਮਲਿਆਂ ਨੂੰ ਧਾਰਾ 63 ਤੋਂ 99 ਤੱਕ ਰੱਖਿਆ ਗਿਆ ਹੈ। ਹੁਣ ਜ਼ਬਰ ਜਨਾਹ ਦੇ ਲਈ ਧਾਰਾ 63 ਹੋਵੇਗੀ। ਧਾਰਾ 64 ਕੁਕਰਮ ਦੀ ਸਜ਼ਾ ਨੂੰ ਸਪਸ਼ਟ ਕੀਤੀ ਗਈ ਹੈ। ਸਮੂਹਿਕ ਜ਼ਬਰ ਜਨਾਹ ਦੇ ਵਿੱਚ ਧਾਰਾ 70 ਹੈ ਅਤੇ ਜਿਨਸੀ ਸ਼ੋਸ਼ਣ ਨੂੰ ਲੈ ਕੇ ਧਾਰਾ 74 ਦੇ ਵਿੱਚ ਜਿਹੜਾ ਪਰਿਭਾਸ਼ਿਤ ਉਹਨਾਂ ਨੂੰ ਕੀਤਾ ਗਿਆ ਹੈ। ਕਿਸੇ ਵੀ ਨਾਬਾਲਿਗ ਦੇ ਨਾਲ ਜੇ ਜ਼ਬਰ ਜਨਾਹ ਜਾਂ ਸਮੂਹਿਕ ਜ਼ਬਰ ਜਨਾਹ ਦੇ ਮਾਮਲੇ ਦੇ ਵਿੱਚ ਸਭ ਤੋਂ ਵੱਧ ਜਿਹੜੀ ਸਜ਼ਾ ਵਜੋਂ ਫਾਂਸੀ ਦੀ ਜਿਹੜੀ ਉਹ ਸਜ਼ਾ ਹੈ। ਦਾਜ ਦੇ ਕਾਰਨ ਦਾਜ ਦੇ ਲਈ ਪਰੇਸ਼ਾਨ ਕਰਨ ਵਾਲੇ ਮਾਮਲਿਆਂ ਦੀ ਜਿਹੜੇ ਕ੍ਰਮਵਾਰ ਧਾਰਾ 79 ਅਤੇ 84 ਦੇ ਵਿੱਚ ਪਰਿਭਾਸ਼ਿਤ ਜਿਹੜਾ ਉਹਨੂੰ ਕੀਤਾ ਗਿਆ ਹੈ। ਵਿਆਹ ਦੇ ਵਾਅਦੇ ਦੇ ਨਾਲ ਸਰੀਰਕ ਸੰਬੰਧ ਬਣਾਉਣ ਦੇ ਜੁਰਮ ਨੂੰ ਵੀ ਜ਼ਬਰ ਜਨਾਹ ਤੋਂ ਵੱਖ ਰੱਖਿਆ ਗਿਆ ਹੈ ਤੇ ਇਸ ਨੂੰ ਇੱਕ ਵੱਖਰੇ ਅਪਰਾਧ ਵਜੋਂ ਜਿਹੜਾ ਪਰਿਭਾਸ਼ਿਤ ਕੀਤਾ ਗਿਆ ਹੈ। ਕਤਲ, ਮੌਬ ਲਿੰਚਿੰਗ ਨੂੰ ਵੀ ਜਿਹੜਾ ਹੈ ਅਪਰਾਧ ਦੇ ਦਾਇਰੇ ਦੇ ਵਿੱਚ ਲਿਆਂਦਾ ਗਿਆ ਹੈ। ਇਹਨਾਂ ਮਾਮਲਿਆਂ ਦੇ ਵਿੱਚ 7 ਸਾਲ ਦੀ ਕੈਦ, ਉਮਰ ਕੈਦ ਜਾਂ ਫਾਂਸੀ ਦੀ ਸਜ਼ਾ ਦੀ ਜਿਹੜੀ ਵਿਵਸਥਾ ਹੈ, ਉਹ ਕੀਤੀ ਗਈ ਹੈ। ਸੱਟ ਪਹੁੰਚਾਉਣ ਤੇ ਅਪਰਾਧਾਂ ਨੂੰ ਧਾਰਾ 100 ਤੋਂ 146 ਦੇ ਵਿੱਚ ਜਿਹੜਾ ਪਰਿਭਾਸ਼ਿਤ ਕੀਤਾ ਗਿਆ ਹੈ। ਕਤਲ ਦੇ ਮਾਮਲੇ ਦੇ ਵਿੱਚ ਸਜ਼ਾ ਨੂੰ ਧਾਰਾ 103 ਵਿੱਚ ਸਪਸ਼ਟ ਕੀਤਾ ਗਿਆ ਹੈ। ਪਹਿਲਾਂ ਕਤਲ ਕੀਤੇ ਜਿੱਥੇ ਵੀ IPS ਧਾਰਾ 302 ਦੇ ਤਹਿਤ ਜਿਹੜੀ ਆ ਉਹ ਕਾਰਵਾਈ ਹੁੰਦੀ ਸੀ, ਉੱਥੇ ਹੀ ਹੁਣ ਇਸ ਦੇ ਲਈ ਧਾਰਾ 103 ਦੇ ਤਹਿਤ ਜਿਹੜੀ ਕਾਰਵਾਈ ਹੋਵੇਗੀ। ਸੰਗਠਿਤ ਅਪਰਾਧਾਂ ਦੇ ਮਾਮਲਿਆਂ ਦੇ ਵਿੱਚ ਧਾਰਾ 111 ਦੇ ਵਿੱਚ ਸਜ਼ਾ ਦੀ ਵਿਵਸਥਾ ਹੈ। ਅੱਤਵਾਦ ਦੇ ਮਾਮਲਿਆਂ ਦੇ ਵਿੱਚ ਅੱਤਵਾਦ ਐਕਟ ਨੂੰ ਧਾਰਾ 113 ਦੇ ਵਿੱਚ ਜਿਹੜਾ ਪਰਿਭਾਸ਼ਿਤ ਕੀਤਾ ਗਿਆ ਹੈ। ਤੇ ਇਹਨਾਂ ਮਾਮਲਿਆਂ ਦੇ ਵਿੱਚ ਜੇਕਰ ਪਤਨੀ ਦੀ ਵਿਆਹੁਤਾ ਅਤੇ ਜ਼ਬਰ ਜਨਾਹ, ਇਹਨਾਂ ਮਾਮਲਿਆਂ ਦੇ ਵਿੱਚ ਜੇਕਰ ਪਤਨੀ ਦੀ ਉਮਰ 18 ਸਾਲ ਤੋਂ ਵੱਧ ਹੈ ਤਾਂ ਉਸ ਦੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਉਣ ਨੂੰ ਜ਼ਬਰ ਜਨਾਹ ਨਹੀਂ ਮੰਨਿਆ ਜਾਵੇਗਾ। ਜੇਕਰ ਕੋਈ ਵਿਆਹ ਦਾ ਵਾਅਦਾ ਕਰਕੇ ਰਿਸ਼ਤਾ ਜੋੜਦਾ ਹੈ ਅਤੇ ਫਿਰ ਵਾਅਦਾ ਪੂਰਾ ਨਹੀਂ ਕਰਦਾ, ਤਾਂ ਅਜਿਹੇ ਮਾਮਲੇ ਵਿੱਚ ਵੱਧ ਤੋਂ ਵੱਧ 10 ਸਾਲ ਦੀ ਜਿਹੜੀ ਸਜ਼ਾ ਦਾ ਉਹ ਪ੍ਰਬੰਧ ਕੀਤਾ ਗਿਆ ਹੈ। ਦੇਸ਼ ਧਰੋਹ, BNS ਦੇ ਵਿੱਚ ਦੇਸ਼ ਧਰੋਹ ਦੇ ਲਈ ਕੋਈ ਵੱਖਰੀ ਧਾਰਾ ਨਹੀਂ ਹੈ, ਜਦੋਂ ਕਿ IPS ਦੇ ਵਿੱਚ ਦੇਸ਼ ਧਰੋਹ ਕਾਨੂੰਨ ਹੈ। BNS ਦੇ ਵਿੱਚ ਅਜਿਹੇ ਮਾਮਲਿਆਂ ਨੂੰ ਧਾਰਾ 147 ਅਤੇ 58 ਦੇ ਵਿੱਚ ਜਿਹੜਾ ਪਰਿਭਾਸ਼ਿਤ ਕੀਤਾ ਗਿਆ ਹੈ। ਦੋਸ਼ੀ ਵਿਅਕਤੀ ਨੂੰ ਉਮਰ ਕੈਦ ਜਾਂ ਮੌਤ ਦੀ ਸਜ਼ਾ ਦੀ ਜਿਹੜੀ ਉਹ ਵਿਵਸਥਾ ਹੈ। ਮਾਨਸਿਕ ਸਿਹਤ, ਮਾਨਸਿਕ ਸਿਹਤ ਨੂੰ ਨੁਕਸਾਨ ਪਹੁੰਚਾਉਣਾ ਬੇਰਹਿਮੀ ਜਿਹੜਾ ਉਹ ਮੰਨਿਆ ਗਿਆ ਹੈ। ਇਸ ਦੇ ਵਿੱਚ ਦੋਸ਼ੀ ਨੂੰ 3 ਸਾਲ ਦੀ ਜਿਹੜੀ ਸਜ਼ਾ ਦੀ ਵਿਵਸਥਾ ਕੀਤੀ ਗਈ ਹੈ। ਚੋਣ ਅਪਰਾਧ, ਚੋਣਾਂ ਨਾਲ ਸੰਬੰਧਿਤ ਜਿਹੜੇ ਅਪਰਾਧਾਂ ਨੂੰ ਧਾਰਾ 169 ਤੋਂ ਲੈ ਕੇ 177 ਤੱਕ ਰੱਖਿਆ ਗਿਆ ਹੈ। ਹੁਣ ਦੇਖੋ ਕੀ ਕੀ ਬਦਲੇਗਾ। FIR ਜਾਂਚ ਅਤੇ ਸੁਣਵਾਈ ਲਈ ਲਾਜ਼ਮੀ ਸਮਾਂ ਸੀਮਾ ਤੈਅ ਕੀਤੀਆਂ ਗਈਆਂ ਨੇ। ਹੁਣ ਸੁਣਵਾਈ 45 ਦਿਨਾਂ ਦੇ ਅੰਦਰ ਅੰਦਰ ਜਿਹੜਾ ਉਹ ਫੈਸਲਾ ਦੇਣਾ ਹੋਵੇਗਾ। ਸ਼ਿਕਾਇਤ ਦੇ 3 ਦਿਨਾਂ ਦੇ ਅੰਦਰ FIR ਜਿਹੜੀ ਉਹ ਦਰਜ ਕਰਨੀ ਹੋਵੇਗੀ। FIR Crime and Criminal Tracking Network System ਦੇ ਰਾਹੀਂ ਹੈ ਜਿਹੜੀ ਉਹ ਦਰਜ ਕੀਤੀ ਜਾਵੇਗੀ। ਇਹ programme National Crime Record Bureau ਦੇ ਅਧੀਨ ਜਿਹੜਾ ਉਹ ਕੰਮ ਕਰਦਾ ਹੈ। CCTNS ਦੇ ਵਿੱਚ ਇੱਕ ਇੱਕ ਕਰਕੇ ਬਿਹਤਰ ਜਿਹੜੇ ਉਹ ਅਪਗ੍ਰੇਡ ਕੀਤੇ ਗਏ ਨੇ, ਜਿਸ ਦੇ ਨਾਲ ਬਿਨਾਂ ਥਾਣੇ ਜਾਇਆਂ FIR ਜਿਹੜੀ ਆਨਲਾਈਨ ਆਪਾਂ ਦਰਜ ਕਰ ਸਕਣਗੇ ਅਤੇ ਕਿਸੇ ਵੀ ਥਾਣੇ ਦੇ ਵਿੱਚ ਜ਼ੀਰੋ FIR ਦਰਜ ਜਿਹੜੀ ਉਹ ਕੀਤੀ ਜਾ ਸਕਦੀ ਹੈ, ਭਾਵੇਂ ਅਪਰਾਧ ਉਸ ਥਾਣੇ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਹੈ ਜਾਂ ਨਹੀਂ ਆਉਂਦਾ। ਇਸ ਤੋਂ ਪਹਿਲਾਂ ਸਿਰਫ 15 ਦਿਨਾਂ ਦਾ ਹੀ ਜਿਹੜਾ ਪੁਲਿਸ ਰਿਮਾਂਡ ਦਿੱਤਾ ਜਾ ਸਕਦਾ ਸੀ, ਪਰ ਹੁਣ ਇਹ 60 ਜਾਂ 90 ਦਿਨਾਂ ਦੇ ਲਈ ਦਿੱਤਾ ਜਾ ਸਕਦਾ ਹੈ। ਕੇਸ ਦੀ ਸੁਣਵਾਈ ਸ਼ੁਰੂ ਹੋਣ ਤੋਂ ਪਹਿਲਾਂ ਇੰਨੇ ਲੰਮਾ ਸਮਾਂ ਪੁਲਿਸ ਰਿਮਾਂਡ ਤੇ ਕਈ ਕਾਨੂੰਨੀ ਮਾਹਰ ਚਿੰਤਾ ਪ੍ਰਗਟ ਜਿਹੜਾ ਉਹ ਕਰ ਰਹੇ ਹਨ।
ਭਾਰਤ ਦੀ ਪ੍ਰਭੂਸੱਤਾ, ਏਕਤਾ ਅਤੇ ਅਖੰਡਤਾ ਨੂੰ ਖਤਰਾ ਪੈਦਾ ਕਰਨ ਵਾਲੀਆਂ ਕਾਰਵਾਈਆਂ ਨੂੰ ਨਵੇਂ ਅਪਰਾਧ ਦੀ ਸ਼੍ਰੇਣੀ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਤਕਨੀਕੀ ਤੌਰ ਤੇ ਆਈਪੀਐਸ ਤੋਂ ਦੇਸ਼ ਧਰੋਹ ਨੂੰ ਹਟਾ ਦਿੱਤਾ ਗਿਆ ਹੈ, ਜਿਸ ਤੇ ਸੁਪਰੀਮ ਕੋਰਟ ਵੱਲੋਂ ਜਿਹੜੀ ਹੈ ਪਾਬੰਦੀ ਲਗਾਈ ਗਈ ਸੀ ਅਤੇ ਇਸ ਨਵੀਂ ਵਿਵਸਥਾ ਨੂੰ ਜਿਹੜਾ ਉਹ ਜੋੜਿਆ ਗਿਆ ਹੈ। ਇਸ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਸਜ਼ਾ ਉਹ ਦਿੱਤੀ ਜਾ ਸਕਦੀ ਹੈ, ਇਸ ਦੀ ਵਿਸਤ੍ਰਿਤ ਜਿਹੜੀ ਹੈ ਪਰਿਭਾਸ਼ਾ ਦਿੱਤੀ ਗਈ ਹੈ। ਅੱਤਵਾਦੀ ਕਾਰਵਾਈਆਂ, ਜੋ ਕਿ ਪਹਿਲਾਂ ਗੈਰ ਕਾਨੂੰਨੀ ਗਤੀਵਿਧੀਆਂ ਐਕਟ ਵਰਗੇ ਵਿਸ਼ੇਸ਼ ਕਾਨੂੰਨਾਂ ਦਾ ਹਿੱਸਾ ਸਨ, ਨੂੰ ਹੁਣ ਭਾਰਤੀ ਨਿਆਂਇਕ ਸੰਹਿਤਾ ਦੇ ਵਿੱਚ ਜਿਹੜਾ ਸ਼ਾਮਲ ਕੀਤਾ ਗਿਆ ਹੈ। ਇਸੇ ਤਰ੍ਹਾਂ ਜੇਬ ਕਤਰੇ ਵਰਗੇ ਛੋਟੇ ਸੰਗਠਿਤ ਜਿਹੜੇ ਅਪਰਾਧ ਹੈ, ਉਹਨਾਂ ਨੂੰ ਸੰਗਠਿਤ ਅਪਰਾਧਾਂ ਦੇ ਲਈ 3 ਸਾਲ ਦੀ ਸਜ਼ਾ ਦਾ ਪ੍ਰਬੰਧ ਹੈ। ਇਸ ਤੋਂ ਪਹਿਲਾਂ ਸੂਬਿਆਂ ਦੇ ਕੋਲ ਇਸ ਦੇ ਸੰਬੰਧੀ ਵੱਖ-ਵੱਖ ਕਾਨੂੰਨ ਸਨ। ਵਿਆਹ ਦਾ ਝੂਠਾ ਵਾਅਦਾ ਕਰਕੇ ਸਰੀਰਕ ਸੰਬੰਧ ਬਣਾਉਣ ਵਾਲੇ ਵਿਸ਼ੇਸ਼ ਤੌਰ ਤੇ ਅਪਰਾਧ ਵਜੋਂ ਕੀਤਾ ਗਿਆ ਵਾਅਦਾ ਜਿਹੜਾ ਉਹ ਇਸ ਦੇ ਲਈ 10 ਸਾਲ ਦੀ ਸਜ਼ਾ ਹੋਵੇਗੀ। ਧਾਰਾ 377, ਜਿਸ ਦਾ ਇਸਤੇਮਾਲ ਸਮਲਿੰਗੀ ਸਬੰਧਾਂ ਤੇ ਮੁਕੱਦਮਾ ਚਲਾਉਣ ਦੇ ਲਈ ਕੀਤਾ ਜਾਂਦਾ ਹੈ, ਉਹਨੂੰ ਹਟਾ ਦਿੱਤਾ ਗਿਆ ਹੈ। ਕਰਨਾਟਕ ਸਰਕਾਰ ਨੇ ਇਸ ਤੇ ਜਿਹੜਾ ਇਤਰਾਜ਼ ਜਤਾਉਂਦੇ ਹੋਏ ਕਿਹਾ ਕਿ ਧਾਰਾ 377 ਨੂੰ ਪੂਰੀ ਤਰ੍ਹਾਂ ਹਟਾਉਣਾ ਸਹੀ ਨਹੀਂ ਹੈ, ਕਿਉਂਕਿ ਇਸ ਦੀ ਜਿਹੜੀ ਵਰਤੋਂ ਆ ਉਹ ਗੈਰ ਕੁਦਰਤੀ ਸੈਕਸ ਦੇ ਅਪਰਾਧਾਂ ਨੂੰ ਜਿਹੜਾ ਉਹ ਕੀਤੀ ਜਾਂਦੀ ਹੈ ਤੇ ਹੁਣ ਜਾਂਚ ਦੇ ਵਿੱਚ ਫੋਰੈਂਸਿਕ ਸੂਤਰ ਜਿਹੜੇ ਸਬੂਤ ਹੈ ਉਹ ਇਕੱਠੇ ਕਰਨਾ ਲਾਜ਼ਮੀ ਹੋਵੇਗਾ। ਸੂਚਨਾ ਟੈਕਨੋਲੋਜੀ ਦੀ ਵਧੇਰੇ ਵਰਤੋਂ, ਜਿਵੇਂ ਕਿ ਖੋਜ ਅਤੇ ਬਰਾਮਦਗੀ ਦੀ ਰਿਕਾਰਡਿੰਗ, ਸਾਰੀ ਪੁੱਛਗਿੱਛ ਦੀ ਸੁਣਵਾਈ ਆਨਲਾਈਨ ਮੋਡ ਦੇ ਵਿੱਚ ਕਰਨਾ ਅਤੇ ਹੁਣ ਸਿਰਫ ਮੌਤ ਦੀ ਸਜ਼ਾ ਵਾਲੇ ਦੋਸ਼ੀ ਨੂੰ ਰਹਿਮ ਦੀ ਅਪੀਲ ਦਾਇਰ ਕਰ ਸਕਦੇ ਨੇ। ਇਸ ਤੋਂ ਪਹਿਲਾਂ ਗੈਰ ਕਾਨੂੰਨੀ ਸੰਗਠਨ ਜਾਂ ਸਿਵਲ ਸੁਸਾਇਟੀ ਸਮੂਹ ਵੀ ਦੋਸ਼ੀਆਂ ਵੱਲੋਂ ਰਹਿਮ ਦੀ ਅਪੀਲ ਦਾਇਰ ਕਰਦੇ ਸਨ। ਨਸਲ, ਜਾਤ, ਭਾਈਚਾਰੇ ਜਾਂ ਲਿੰਗ ਦੇ ਆਧਾਰ ਤੇ ਭੀੜ ਵੱਲੋਂ ਕੁੱਟਮਾਰ ਕਰਨ ਦੇ ਮਾਮਲੇ ਵਿੱਚ ਖੋਹ ਲਈ ਉਮਰ ਕੈਦ 3 ਸਾਲ ਦੀ ਤੱਕ ਦੀ ਜਿਹੜੀ ਜੇਲ੍ਹ ਦੀ ਸਜ਼ਾ ਹੈ ਉਹ ਸਥਾਪਿਤ ਕੀਤੀ ਗਈ ਹੈ।